ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ। ਨਾਈਟ ਟਾਈਮ ਟੈਂਪਰੇਚਰ ਬਿਲਕੁਲ ਹੀ ਨਾਰਮਲ ਕਹਿ ਸਕਦੇ ਹਾਂ ਔਰ ਡੇ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਨਾਰਮਲ ਤੋਂ ਉੱਪਰ ਚੱਲ ਰਿਹਾ। ਆਉਣ ਵਾਲੇ 2-3 ਦਿਨ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੀਡਿਕਸ਼ਨ ਹੈ। Punjab ਦੇ ਵਿੱਚ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਤੋਂ ਬਿਨਾਂ ਥੰਡਰ ਐਕਟੀਵਿਟੀ, ਲਾਈਟਨਿੰਗ ਜਾਂ ਤੇਜ਼ ਹਵਾਵਾਂ ਵੀ ਜਿਹੜੀਆਂ ਉਹ ਚੱਲ ਸਕਦੀਆਂ ਨੇ। ਤਰੀਕ ਨੂੰ IMD ਵੱਲੋਂ ਜਿਹੜਾ ਯੈਲੋ ਅਲਰਟ ਵੀ ਸਾਰੇ ਪੰਜਾਬ ਵਾਸਤੇ ਜਾਰੀ ਕੀਤਾ ਗਿਆ ਹੈ। ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਅੱਜ ਦਾ ਡੇ ਟਾਈਮ ਟੈਂਪਰੇਚਰ 34.4 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਅੱਜ ਦਾ normal day time temperature 32.6 degree centigrade ਹੈ। ਸੋ ਲਗਭਗ 1.8 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਡੇ ਟਾਈਮ ਟੈਂਪਰੇਚਰ ਅੱਜ ਆਬਜ਼ਰਵ ਕੀਤਾ ਗਿਆ। ਔਰ ਇਸੇ ਤਰ੍ਹਾਂ ਅੱਜ ਦਾ minimum temperature 15.4 degree centigrade record ਕੀਤਾ ਗਿਆ, ਜਦੋਂ ਕਿ ਅੱਜ ਦਾ normal minimum temperature 15.9 degree centigrade ਹੈ। ਸੋ ਇਹ ਲਗਭਗ 0.5 ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਸੋ ਅਸੀਂ ਦੇਖ ਸਕਦੇ ਹਾਂ ਕਿ ਨੀਅਰ ਨਾਰਮਲ ਜਿਹੜੀਆਂ ਵੈਦਰ ਕੰਡੀਸ਼ਨਸ ਚੱਲ ਰਹੀਆਂ ਨੇ। ਨਾਈਟ ਟਾਈਮ ਟੈਂਪਰੇਚਰ ਬਿਲਕੁਲ ਹੀ ਨਾਰਮਲ ਕਹਿ ਸਕਦੇ ਹਾਂ ਔਰ ਡੇ ਟਾਈਮ ਟੈਂਪਰੇਚਰ ਥੋੜ੍ਹਾ ਜਿਹਾ ਨਾਰਮਲ ਤੋਂ ਉੱਪਰ ਚੱਲ ਰਿਹਾ। ਆਉਣ ਵਾਲੇ 2-3 ਦਿਨ ਜਿਹੜੀਆਂ ਵੈਦਰ ਕੰਡੀਸ਼ਨਸ ਉਹ ਕਲੀਅਰ ਔਰ ਡਰਾਈ ਰਹਿਣ ਦੀ ਪ੍ਰੀਡਿਕਸ਼ਨ ਹੈ, ਬਟ ਅਸੀਂ ਇੱਕ WD system the we development ਪਿੱਛੇ ਆਬਜ਼ਰਵ ਕਰ ਰਹੇ ਹਾਂ। ਸੋ ਉਹਦੇ ਕਰਕੇ 13 ਤੋਂ 15 ਤਰੀਕ ਦੇ ਵਿੱਚ Punjab ਦੇ ਵਿੱਚ ਕਾਫੀ ਥਾਵਾਂ ਤੇ ਲਾਈਟ ਟੂ ਮੋਡਰੇਟ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਤੋਂ ਬਿਨਾਂ ਥੰਡਰ ਐਕਟੀਵਿਟੀ, ਲਾਈਟਨਿੰਗ ਜਾਂ ਤੇਜ਼ ਹਵਾਵਾਂ ਵੀ ਜਿਹੜੀਆਂ ਉਹ ਚੱਲ ਸਕਦੀਆਂ ਨੇ।
ਕੋਈ ਅਲਰਟ ਵੀ ਜਾਰੀ ਕੀਤੇ ਗਏ?
ਜੀ, ਇਹਦੇ ਵਾਸਤੇ 13 ਤਰੀਕ ਨੂੰ IMD ਵੱਲੋਂ ਜਿਹੜਾ ਯੈਲੋ ਅਲਰਟ ਵੀ ਸਾਰੇ Punjab ਵਾਸਤੇ ਜਾਰੀ ਕੀਤਾ ਗਿਆ ਹੈ ਔਰ ਅਸੀਂ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਕਿਉਂਕਿ ਹੁਣ ਹਾਰਵੈਸਟਿੰਗ ਸੀਜ਼ਨ ਜਿਹੜਾ ਸਟਾਰਟ ਹੋ ਚੁੱਕਿਆ, ਸੋ ਉਹਨਾਂ ਨੂੰ ਹਾਰਵੈਸਟ ਜਿਹੜੀਆਂ ਇਹ ਵੈਦਰ ਕੰਡੀਸ਼ਨਸ ਨੇ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਪਲਾਨ ਕਰਨੀ ਚਾਹੀਦੀ ਹੈ। ਔਰ ਜੇ ਉਹਨਾਂ ਨੇ ਆਲਰੇਡੀ ਜਿਹੜੀ ਕ੍ਰੌਪ ਹਾਰਵੈਸਟ ਕਰ ਲਈ ਹੈ, ਉਹ ਪ੍ਰੋਡਿਊਸ ਨੂੰ ਜ਼ਰੂਰ ਪ੍ਰੋਪਰਲੀ ਉਹਦੀ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ, ਤਾਂ ਕਿ ਜਿਹੜੀਆਂ 13 ਤੋਂ 15 ਦੇ ਵਿੱਚ ਵੈਦਰ ਕੰਡੀਸ਼ਨਸ ਨੇ ਉਹਨਾਂ ਦਾ ਪ੍ਰੋਡਿਊਸ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਮੈਡਮ, ਜਿਵੇਂ ਸਰਦੀ ਨਿਕਲੀ ਹੈ, ਥੋੜ੍ਹੀ ਦੇਰ ਲੰਬੀ ਹੋ ਗਈ, ਲੇਟ ਹੋ ਗਈ, ਗਰਮੀ ਦਾ ਤਾਂ ਉਸ ਕੁਛ ਆਈਡੀਆ ਲਗਾਇਆ ਜਾ ਸਕਦਾ ਹੈ ਗਰਮੀ ਦਾ?
ਜੀ, ਜੇ ਅਸੀਂ ਫਿਲਹਾਲ ਜਿਹੜੀਆਂ ਵੈਦਰ ਕੰਡੀਸ਼ਨਸ ਦੇਖੀਏ, ਉਹ ਹਲੇ ਨੀਅਰ ਨਾਰਮਲ ਹੀ ਟੈਂਪਰੇਚਰ ਚੱਲ ਰਿਹਾ ਹੈਗਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਸਿਗਨੀਫੀਕੈਂਟ ਚੇਂਜ ਅਸੀਂ ਨਹੀਂ ਐਕਸਪੈਕਟ ਕਰ ਰਹੇ, ਕਿਉਂਕਿ 3-4 ਦਿਨਾਂ ਬਾਅਦ ਫਿਰ ਜਿਹੜਾ WD system ਦਾ ਇਫੈਕਟ ਹੋਣ ਵਾਲਾ, ਉਹਦੇ ਨਾਲ ਫਿਰ ਡੇ ਟਾਈਮ ਟੈਂਪਰੇਚਰ ਦੇ ਵਿੱਚ ਥੋੜ੍ਹੀ ਗਿਰਾਵਟ ਅਸੀਂ ਓਬਜ਼ਰਵ ਕਰ ਸਕਦੇ ਹਾਂ, ਕਿਉਂ ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਥੋੜ੍ਹਾ ਉੱਪਰ ਹੋ ਜਾਂਦਾ ਜਦੋਂ ਵੀ WD system develop ਹੁੰਦਾ। ਸੋ ਹਲੇ ਕੋਈ ਸਿਗਨੀਫੀਕੈਂਟ ਚੇਂਜ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਟੈਂਪਰੇਚਰ ਦੇ ਵਿੱਚ ਐਕਸਪੈਕਟ ਨਹੀਂ ਕਰ ਰਹੇ।
ਨਾਰਮਲ ਵੀ ਹੁੰਦੇ ਉਹ ਕਿਸਾਨਾਂ ਨੂੰ ਕੀ ਸਲਾਹ ਹੈਗੀ ਹੈ?
ਕਿਸਾਨਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਜਿਹੜਾ 13 ਤੋਂ 15 ਦੇ ਵਿੱਚ ਬਾਰਿਸ਼ ਦੇ ਜਾਂ ਲਾਈਟਨਿੰਗ ਜਾਂ ਤੇਜ਼ ਹਵਾਵਾਂ ਦੇ ਚਾਂਸਸ ਕਾਫੀ ਥਾਵਾਂ 'ਤੇ Punjab ਦੇ ਵਿੱਚ ਹੈਗੇ ਨੇ, ਸੋ ਉਹਨਾਂ ਨੂੰ ਜਿਹੜੀ ਹਾਰਵੈਸਟਿੰਗ ਉਹਦੇ ਹਿਸਾਬ ਨਾਲ ਹੀ ਪਲਾਨ ਕਰਨੀ ਚਾਹੀਦੀ ਹੈ ਔਰ ਜੇ ਉਹਨਾਂ ਨੇ ਆਲਰੇਡੀ ਹਾਰਵੈਸਟ ਕਰ ਲਈ ਹੈ ਤਾਂ ਉਹਨਾਂ ਨੂੰ ਪ੍ਰੋਡਿਊਸ ਦੀ ਸਾਂਭ ਸੰਭਾਲ ਟਾਈਮ 'ਤੇ ਕਰ ਲੈਣੀ ਚਾਹੀਦੀ ਹੈ, ਤਾਂ ਕਿ ਜਿਹੜੀਆਂ ਇਹ ਵੈਦਰ ਕੰਡੀਸ਼ਨਸ ਨੇ ਇਹਨਾਂ ਤੋਂ ਕੋਈ ਨੁਕਸਾਨ ਨਾ ਹੋ ਸਕੇ।